ਜਿਹੜਾ ਮੇਰੇ ਨਾਲ ਧੱਕਾ ਹੋਇਆ ਸੀ, ਸਾਰਿਆਂ ਨੂੰ ਪਤਾ, ਬਹੁਤ ਕੈਪਚਰਿੰਗ ਹੋਈ, ਸਰਕਾਰ 'ਚ ਰਹਿ ਕੇ ਹੋਈ। ਸੋ ਉਸ ਤੋਂ ਬਾਅਦ ਮੈਂ ਬਲਾਕ ਪ੍ਰਧਾਨ ਆਲਰੇਡੀ ਮੈਂ ਪਹਿਲਾਂ ਵੀ ਸੀਗਾ। ਜੋ ਇਲੈਕਸ਼ਨ ਤੋਂ ਬਾਅਦ ਮੈਨੂੰ ਹਟਾ ਦਿੱਤਾ ਗਿਆ। ਉਹ ਕਹਿੰਦੇ ਜੀ ਤੂੰ ਇਮਾਨਦਾਰ ਜ਼ਿਆਦਾ, ਇਸ ਕਰਕੇ ਤੈਨੂੰ ਹਟਾਉਣਾ ਪੈਣਾ, ਕਿਉਂਕਿ ਇਮਾਨਦਾਰੀ ਦੀ ਕਿਸੇ ਵੀ ਰਾਜਨੀਤਿਕ ਦਲ 'ਚ ਜਗ੍ਹਾ ਨਹੀਂ ਹੈ।
ਕਹਿੰਦੇ ਗੱਲ ਕੱਟ ਰਹੇ, ਕਿੰਨੇ ਕਿਹਾ ਤੁਹਾਨੂੰ ਵੀ ਇਮਾਨਦਾਰ ਜ਼ਿਆਦਾ ਤੈਨੂੰ ਹਟਾਉਣਾ?
ਦੱਸੋ ਮੇਰਾ ਕਸੂਰ ਕੀ ਸੀ, ਕਿਉਂ ਹਟਾਇਆ ਗਿਆ?
ਕਿੰਨੇ ਹਟਾਇਆ ਤੁਹਾਨੂੰ ਵੀ ਇਮਾਨਦਾਰ ਜ਼ਿਆਦਾ?
ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਇੱਕ ਆਸ ਲੈ ਕੇ ਬੈਠੇ ਹੋਏ ਆ, ਜਿਵੇਂ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਜੀ, ਯਾਰ ਹੋ ਸਕਦਾ ਮੇਰਾ ਪੰਜਾਬ ਬਚ ਜੇ। ਇਹ ਕਈ ਵਾਰ Bhagwant Mann ਜੀ ਗੱਲ ਕਰਦੇ ਰੰਗਲਾ ਪੰਜਾਬ, ਅਸੀਂ ਕਹਿੰਦੇ ਹੋ ਸਕਦਾ ਕਿਤੇ ਬਣ ਜੇ। ਉਹ ਇੱਕ ਸੁਪਨਾ ਦੇਖ ਰਹੇ ਆ ਮੰਗੇਰੀ ਲਾਲ ਦੇ ਕਿ ਹੋ ਸਕਦਾ ਕਿਤੇ ਪੂਰੇ ਹੋ ਹੀ ਜਾਣ। ਪਰ ਜੋ ਅੱਜ ਦਾ ਮਾਹੌਲ, 4 ਸਾਲਾਂ ਦੀ ਪਿਛਲੀ ਇਹਨਾਂ ਦੀ ਕਾਰਗੁਜ਼ਾਰੀ ਦੇਖੋ ਤੇ ਅੱਜ ਤੱਕ ਉਹ ਕੁਝ ਨਹੀਂ ਕਰ ਪਾਏ। ਉਹੀ ਸਾਰਾ ਕੁਝ ਜਿਵੇਂ ਪਹਿਲਾਂ ਸੀ ਉਹੀ ਅੱਜ ਚੱਲ ਰਿਹਾ। ਆਮ ਵੋਟਰ ਨੂੰ ਪੁੱਛ ਲਓ, ਭਾਈ ਤੈਨੂੰ ਫਾਇਦਾ ਹੋਇਆ ਕੋਈ ਆਮ ਆਦਮੀ ਪਾਰਟੀ ਹੋ ਗਿਆ? ਉਹ ਤੋਂ ਨਹੀਂ ਜੀ ਕੋਈ। ਅੱਜ ਸਰਵੇ ਕਰਾ ਲਓ, ਪਤਾ ਲੱਗ ਜਾਊ। ਸਰਵੇ ਡੇਲੀ ਹੋ ਹੀ ਰਹੇ ਨੇ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੇ ਵੀ ਟੈਨਸ਼ਨ ਪਈ ਹੋਈ ਹੈ, ਯਾਰ ਸਰਵੇ ਸਾਡੇ ਹੱਕ 'ਚ ਹੈ ਨਹੀਂ। ਚਰਚਾ ਹੋ ਗਈ ਇਸ ਮੈਟਰ ਤੇ ਜੇ ਪਾਰਟੀ ਛੱਡਣੀ ਕਿ ਰਹਿਣਾ। ਪਰ ਜੋ ਪਾਰਟੀ ਕਰ ਰਹੀ ਹੈ ਮੇਰੇ ਨਾਲ ਖਾਸ ਕਰਕੇ, ਉਹ ਮੇਰੇ ਹਿਸਾਬ ਨਾਲ ਉਹ Bhagwant Mann ਦੀ ਸੋਚ ਨਹੀਂ ਹੈ, ਉਹ ਅਰਵਿੰਦ ਕੇਜਰੀਵਾਲ ਦੀ ਸੋਚ ਨਹੀਂ ਹੈ। ਉਹ ਨੀਚੇ ਵਾਲੇ ਲੀਡਰ ਕਿਉਂ ਕਰ ਰਹੇ ਨੇ ਮੈਨੂੰ ਨਹੀਂ ਪਤਾ। ਮੈਂ ਜ਼ਿਲ੍ਹਾ ਪ੍ਰਧਾਨ ਨੂੰ ਕਿਹਾ, ਮੈਂ MLA ਸਾਹਿਬ ਨੂੰ ਕਿਹਾ, ਮੈਂ ਹਰ ਬੰਦੇ ਨੂੰ ਕਹਿੰਦਾ ਜਿਹੜਾ ਵੀ ਮੈਨੂੰ ਮਿਲਦਾ, ਮੈਂ ਕਹਿੰਦਾ ਯਾਰ ਮੈਨੂੰ ਮਿਲਾਓ ਤੁਸੀਂ, ਮੈਂ ਆਪਣੇ ਦਿਲ ਦੀ ਗੱਲ ਤੇ ਰੱਖਾਂ ਕਿ ਆਮ ਆਦਮੀ ਪਾਰਟੀ ਆਹੀ ਸੀ ਜਿਹੜੀਆਂ ਆਹੀ ਪਾਰਟੀ ਦੇ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ।
ਸੀਨੀਅਰ ਲੀਡਰਸ਼ਿਪ ਤਾਂ ਕਹਿੰਦੀ ਵੀ ਜਦੋਂ ਮਰਜ਼ੀ ਮਿਲ ਲਓ ਆ ਕੇ ਸਾਨੂੰ, ਕੋਈ ਕਹਿੰਦੇ ਮਿਲਾਂਦਾ ਕੋਈ।
ਬਿਲਕੁਲ ਭਾਜੀ, ਕੋਈ ਮਿਲ ਹੀ ਨਹੀਂ ਸਕਦਾ, ਇਹ ਤਾਂ ਸਿਰਫ ਦਿਖਾਵਾ ਹੈ। ਜੇ ਇਸ ਵਾਰ ਦੀ ਗੱਲ ਕਰਾਂ 2024 ਵਾਲੀ ਕਾਰਪੋਰੇਸ਼ਨ ਇਲੈਕਸ਼ਨ ਦੀ, ਮੈਂ ਆਜ਼ਾਦ ਖੜਦਾ ਤੇ ਜਿੱਤ ਜਾਣਾ ਸੀ।
ਠੀਕ ਹੈ।
ਆਜ਼ਾਦ ਖੜਦਾ ਤੇ ਜਿੱਤ ਜਾਣਾ ਸੀ, ਮੈਨੂੰ ਤਾਂ ਪਾਰਟੀ ਮਰਵਾ ਗਈ। ਪਰ ਇੱਕ ਦਿਲ 'ਚ ਇੱਕ ਨਾ ਅੱਜ ਵੀ ਟੀਸ ਹੈਗੀ, ਇੱਕ ਦਰਦ ਹੈਗਾ ਕਿ ਯਾਰ ਮੈਨੂੰ ਹਾਈ ਕਮਾਂਡ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਕਦੇ ਵੀ। ਅਕਸਰ ਮੈਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਿਆ, 4 ਸਾਲ ਦਫ਼ਤਰ ਖੋਲ੍ਹੇ, ਆਮ ਆਦਮੀ ਪਾਰਟੀ ਲਈ ਨਾਅਰੇ ਲਾਉਂਦੇ ਰਹੇ, ਆਮ ਆਦਮੀ ਪਾਰਟੀ ਲਈ ਕੰਮ ਕੀਤਾ। ਔਰ ਹਾਈ ਕਮਾਂਡ ਨੇ ਇੱਕ ਵਾਰ ਵੀ ਨਹੀਂ ਕੋਸ਼ਿਸ਼ ਕੀਤੀ ਯਾਰ ਸਾਡਾ ਇੱਕ ਬੰਦਾ ਕਿਸੇ ਗੱਲੋਂ ਹਾਰਿਆ ਜਾਂ ਕਿਸੇ ਗੱਲੋਂ ਅਸੀਂ ਹਰਾਇਆ, ਜੋ ਵੀ ਹੋਇਆ, ਅਸੀਂ ਇੱਕ ਵਾਰ ਮਿਲੀਏ ਤੇ ਸਹੀ।
ਸਾਡੇ ਨਾਲ ਨੇ ਅੱਜ ਯਸ਼ਪਾਲ ਸ਼ਰਮਾ ਜੀ। ਯਸ਼ਪਾਲ ਸ਼ਰਮਾ ਜੀ, Riyasat News 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦਰਸ਼ਕੋ, ਅਸੀਂ ਯਸ਼ਪਾਲ ਸ਼ਰਮਾ ਜੀ ਬਾਰੇ ਤੁਹਾਨੂੰ ਦੱਸ ਦਈਏ ਵੀ ਯਸ਼ਪਾਲ ਸ਼ਰਮਾ ਜੀ ਸਾਬਕਾ ਕਾਂਗਰਸੀ ਤੇ ਮੌਜੂਦਾ ਆਪ ਆਗੂ ਹਨ, ਜਿਨ੍ਹਾਂ ਨਾਲ ਅਸੀਂ ਅੱਜ ਰਾਜਨੀਤੀ ਦੇ ਉੱਤੇ ਕੁਝ ਗੱਲਾਂ ਸਾਂਝੀਆਂ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯਸ਼ਪਾਲ ਜੀ, 2027 ਬੜੀ ਸਪੀਡ ਦੇ ਨਾਲ ਇਲੈਕਸ਼ਨ ਨੇੜੇ ਆ
ਜੀ।
2027 ਦੇ ਵਿਸ਼ੇ ਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ?
2027 ਆਮ ਆਦਮੀ ਪਾਰਟੀ ਲਈ ਇੰਨਾ ਸੌਖਾ ਨਹੀਂ ਹੈ ਜੋ ਅੱਜ ਦੀ ਆਪਾਂ ਸੋਚ ਰੱਖੀਏ ਵੀ ਅੱਜ ਕੀ ਗਰਾਊਂਡ ਤੇ ਕੀ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਦੁਬਾਰਾ ਬਣੇ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਹੀ ਹਾਂ, ਲੇਕਿਨ ਇੰਨਾ ਸੌਖਾ ਨਹੀਂ ਹੈਗਾ। ਜੇ ਆਹੀ ਮਾਹੌਲ ਬਣਿਆ ਰਿਹਾ, ਲੜਾਈ ਬੜੀ ਟਫ ਹੈ ਬੜਾ। ਜੇ ਅਸੀਂ ਇੱਕ ਛੋਟੀ ਜਿਹੀ ਗੱਲ ਕਰ ਲਈਏ, ਸਰਕਾਰ ਵੱਲੋਂ ਵੱਡੇ ਵਾਅਦੇ ਕੀਤੇ ਜਾ ਰਹੇ ਨੇ ਜੀ, 10 ਲੱਖ ਦਾ ਬੀਮਾ ਜੀ, ਇਹ ਉਹ, ਲੇਕਿਨ 4 ਸਾਲਾਂ 'ਚ ਅਸੀਂ ਇੱਕ ਰਾਸ਼ਨ ਕਾਰਡ ਨਹੀਂ ਬਣਾ ਸਕੇ। ਜੇ ਪਿੱਛੇ ਸਰਕਾਰ ਨੇ ਬਣਾਏ ਆ ਤੇ ਉਹ ਅੱਜ ਤੱਕ ਚਾਲੂ ਨਹੀਂ ਹੋ ਸਕੇ। ਅਸੀਂ ਗਰੀਬ ਨੂੰ ਤਾਂ ਕੁਝ ਦੇ ਹੀ ਨਹੀਂ ਰਹੇ। ਜਿਹੜੀ 10 ਲੱਖ ਦੀ ਆਪਾਂ ਐਡ ਕਰ ਰਹੇ ਹਾਂ, ਉਹ ਵੀ ਜਦੋਂ ਮਿਲੇਗੀ ਉਦੋਂ ਦੀ ਗੱਲ ਹੈ, ਠੀਕ ਹੈ ਨਾ? ਸੋ ਇੰਨਾ ਹਾਲੇ ਸੌਖਾ ਨਹੀਂ ਹੈਗਾ ਜਿੰਨਾ ਆਪ ਸਾਡੇ ਲੀਡਰ ਕਰੀ ਫਿਰਦੇ ਨੇ ਕਿ ਜੀ ਹੋ ਗਿਆ ਜੀ, 2027 ਜਿੱਤ ਗਏ ਜੀ। ਕੁਛ ਨਹੀਂ ਇੱਦਾਂ ਦਾ ਮਾਹੌਲ, ਮਾਹੌਲ ਬਣਾਉਣਾ ਪੈਣਾ। ਦੂਸਰੀ ਗੱਲ ਕਰਾਂ ਜੇ ਨਸ਼ੇ ਦੀ, ਕਿ ਨਸ਼ਾ ਛੱਡੋ ਕੋਹੜ ਕੱਢੋ, ਆਹ ਇੱਕ ਮੁਹਿੰਮ ਚਲਾਈ ਹੋਈ ਹੈ ਆਮ ਆਦਮੀ ਪਾਰਟੀ ਨੇ। ਅਸੀਂ ਇੱਕ ਚੌਂਕ ਤੋਂ ਲੈ ਕੇ ਦੂਸਰੇ ਚੌਂਕ ਤੱਕ 100 ਮੀਟਰ ਜਾਂਦੇ ਹਾਂ ਬੰਦੇ ਇਕੱਠੇ ਕਰਕੇ, ਉਹੀ ਬੰਦੇ ਆਹ ਚੌਂਕ 'ਚ ਨੇ, ਉਹੀ ਅਗਲੇ 'ਚ ਨੇ, ਉਹੀ ਅਗਲੇ 'ਚ ਨੇ, ਲੇਕਿਨ ਨਹੀਂ, ਉਹਦੇ ਨਾਲ ਕੀ ਫਰਕ ਪੈਣਾ? ਨਸ਼ੇੜੀਆਂ ਨੂੰ ਕੀ ਫਰਕ ਪੈਣਾ ਹੈ, ਉਹ ਸਮਗਲਰਾਂ ਨੂੰ ਕੀ ਫਰਕ ਪੈਣਾ? ਤੁਸੀਂ ਕਰੀ ਜਾਓ। ਸੋਚਣ ਦੀ ਗੱਲ ਹੈ ਕਿ ਉਹਦੇ ਨਾਲ ਕੀ ਫਰਕ ਪੈ ਰਿਹਾ। ਗੱਲ ਤਾਂ ਹੈ ਕਿ ਅਸੀਂ ਜਿਹੜੇ ਨਸ਼ਾ ਕਰਨ ਵਾਲੇ ਸੀ, ਅਸੀਂ ਕਿੰਨੇ ਕੁ ਹਸਪੀਟਲ ਉਹਨਾਂ ਲਈ ਬਣਾਤੇ ਕਿ ਉਹਨਾਂ ਦਾ ਫ੍ਰੀ ਅਸੀਂ ਇਲਾਜ। ਇਹ ਬੇਸਿਕਲੀ ਜਿਹੜਾ ਨਸ਼ਾ ਕਰ ਰਿਹਾ ਉਹ ਤਾਂ ਪੇਸ਼ੈਂਟ ਹੀ ਬਣ ਗਿਆ ਨਾ, ਉਹਨੂੰ ਤਾਂ ਨਹੀਂ ਮਿਲੂਗਾ ਤੇ ਮਰੂਗਾ। ਅਸੀਂ ਕਿੰਨੇ ਕੁ ਹਸਪੀਟਲ ਬਣਾਏ ਉਹਨਾਂ ਲਈ ਕਿ ਜਿਹੜਾ ਉਹਨਾਂ ਦਾ ਇਲਾਜ ਹੋ ਸਕੇ, ਉਹ ਇੱਕ ਵੀ ਨਹੀਂ ਬਣਾਇਆ।
ਯਸ਼ਪਾਲ ਜੀ, ਤੁਹਾਡੇ ਕੋਲ ਅੱਜਕੱਲ੍ਹ ਪਾਰਟੀ 'ਚ ਕੀ ਜ਼ਿੰਮੇਵਾਰੀ ਹੈ ਆਪ?
ਮੈਂ ਆਮ ਆਦਮੀ ਪਾਰਟੀ 'ਚੋਂ ਪਹਿਲਾਂ 2024 ਚ ਇਲੈਕਸ਼ਨ ਲੜਿਆ ਕਾਰਪੋਰੇਸ਼ਨ ਦਾ। ਜਿਹੜਾ ਮੇਰੇ ਨਾਲ ਧੱਕਾ ਹੋਇਆ ਸੀ ਸਾਰਿਆਂ ਨੂੰ ਪਤਾ, ਬੂਥ ਕੈਪਚਰਿੰਗ ਹੋਈ, ਸਰਕਾਰ 'ਚ ਰਹਿ ਕੇ ਹੋਈ। ਸੋ ਉਸ ਤੋਂ ਬਾਅਦ ਮੈਂ ਬਲਾਕ ਪ੍ਰਧਾਨ ਆਲਰੇਡੀ ਮੈਂ ਪਹਿਲਾਂ ਵੀ ਸੀਗਾ। ਜੋ ਇਲੈਕਸ਼ਨ ਤੋਂ ਬਾਅਦ ਮੈਨੂੰ ਹਟਾ ਦਿੱਤਾ ਗਿਆ। ਉਹ ਕਹਿੰਦੇ ਜੀ ਤੂੰ ਇਮਾਨਦਾਰ ਜ਼ਿਆਦਾ, ਇਸ ਕਰਕੇ ਤੈਨੂੰ ਹਟਾਉਣਾ ਪੈਣਾ, ਕਿਉਂਕਿ ਇਮਾਨਦਾਰੀ ਦੀ ਕਿਸੇ ਵੀ ਰਾਜਨੀਤਿਕ ਦਲ 'ਚ ਜਗ੍ਹਾ ਨਹੀਂ ਹੈ। ਉਹਨਾਂ ਦੇ ਦੂਜੇ ਬੰਦੇ ਚਾਹੀਦੇ ਆ, ਠੀਕ ਹੈ, ਕਰ ਰਹੇ ਆ।
ਨਹੀਂ, ਮੈਂ ਗੱਲ ਕੱਟ ਰਿਹਾ, ਕਿਹਨੇ ਕਿਹਾ ਤੁਹਾਨੂੰ ਵੀ ਇਮਾਨਦਾਰ ਜ਼ਿਆਦਾ ਹੈ, ਤੈਨੂੰ ਹਟਾਉਣਾ?
ਦੱਸੋ ਮੇਰਾ ਕਸੂਰ ਕੀ ਸੀ, ਕਿਉਂ ਹਟਾਇਆ ਗਿਆ?
ਨਹੀਂ, ਕਿਹਨੇ ਹਟਾਇਆ ਤੁਹਾਨੂੰ ਵੀ ਇਮਾਨਦਾਰ ਜ਼ਿਆਦਾ ਹੈ?
ਆਮ ਆਦਮੀ ਪਾਰਟੀ ਦੀ ਗੱਲ ਕਰਾਂ,
ਔਰ ਕਿਸ ਸ਼ਖਸ ਨੇ ਤੁਹਾਨੂੰ ਕਿਹਾ?
ਚਲੋ ਆਪਾਂ ਨਾ ਉਹਨੇ ਆਪੇ ਜਦੋਂ ਤੁਹਾਡਾ ਸੁਣੂਗਾ ਉਹਨਾਂ ਨੂੰ ਪਤਾ ਲੱਗ ਜਾਣਾ। ਸੋ ਗੱਲ ਹੈ ਕਿ ਇੰਨਾ ਕੁ ਤੇ ਸਮਝ ਹੋਣੀ ਚਾਹੀਦੀ ਵੀ ਕਿਉਂ ਹਟਾਇਆ ਗਿਆ। ਜਿਹੜਾ ਵਕੀਲ ਮੇਰਾ ਕੇਸ ਲੜ ਰਿਹਾ ਸੀ ਐਸਡੀਐਮ ਕੋਰਟ 'ਚ, ਉਹ ਵਕੀਲ ਨੂੰ ਮਨਾ ਕਰਤਾ ਗਿਆ। ਠੀਕ ਹੈ ਜੀ, ਉਸ ਪੁਲਿਸ ਇਨਕੁਆਇਰੀ ਉਸ ਬੰਦੇ ਦੇ ਹੱਕ 'ਚ ਕਰਾਈ ਗਈ ਜਿਹਨੇ ਬੂਥ ਕੈਪਚਰਿੰਗ ਕੀਤੀ। ਕੌਣ ਕਰਵਾ ਰਿਹਾ?
ਠੀਕ ਹੈ, ਤੁਸੀਂ ਹਾਈ ਕਮਾਂਡ 'ਚ ਨਹੀਂ ਗੱਲ ਕੀਤੀ ਇਹ ਗੱਲ?
ਗੱਲ ਕੌਣ ਸੁਣਦਾ ਜੀ, ਸੁਣਦਾ ਕੌਣ? ਅਸੀਂ ਕਿ ਸਾਡੀ ਮੀਟਿੰਗ ਕਰਾ ਦਿਓ, ਅੱਜ ਤੱਕ ਨਹੀਂ ਮੀਟਿੰਗ ਕਿਸੇ ਨਾਲ ਕਰਵਾਈ। ਜ਼ਿਲ੍ਹਾ ਪ੍ਰਧਾਨ ਨੂੰ ਕਹਤਾ, ਉੱਧਰ ਸਾਰਿਆਂ ਨੂੰ ਕਹਤਾ, ਕੋਈ ਨਹੀਂ ਸੁਣਦਾ ਕਿਸੇ ਦੀ। ਸੋ ਕੁੱਲ ਮਿਲਾ ਕੇ ਕਮਾਊ ਪੁੱਤਰਾਂ ਦੀ ਕਦਰ ਜ਼ਿਆਦਾ ਹੁੰਦੀ ਹੈ। ਅਸੀਂ ਸ਼ਾਇਦ ਕਮਾਊ ਪੁੱਤ ਨਹੀਂ ਸੀ,
ਹੁਣ ਤੁਹਾਡੇ ਕੋਲ ਜ਼ਿੰਮੇਵਾਰੀ ਕੋਈ ਨਹੀਂ ਹੈ?
ਨਹੀਂ।
ਹੁਣ ਪਾਰਟੀ ਦੀ ਹੈ ਉਹ ਕਿ ਤੁਸੀਂ ਛੱਡ
ਨਹੀਂ, ਪਾਰਟੀ 'ਚ ਹੈਗਾ ਮੈਂ, ਪਾਰਟੀ ਦੀ ਕਿਤੇ ਨਾ ਕਿਤੇ ਸੋਚ ਹਾਲੇ ਹੈਗਾ ਮੈਂ, ਕਿਉਂਕਿ ਇੱਕ ਸੋਚ ਲੈ ਕੇ Bhagwant Mann ਜੀ ਜਾਂ ਕੇਜਰੀਵਾਲ ਜੀ ਚੱਲੇ ਸੀ, ਕਿਤੇ ਨਾ ਕਿਤੇ ਉਹ ਆਸ ਲੈ ਕੇ ਬੈਠੇ ਕਿ ਹੋ ਸਕਦਾ ਉਹ ਸੋਚ ਪੂਰੀ ਹੋ ਜੇ।
ਤੁਸੀਂ ਸ਼ੁਰੂਆਤ 'ਚ ਚਾਰ ਗੱਲਾਂ ਕੀਤੀਆਂ, ਚਾਰੋਂ ਪਾਰਟੀ ਦੇ ਖਿਲਾਫ ਹੀ ਕੀਤੀਆਂ। ਇੱਕ ਸਵਾਲੀਆ ਨਿਸ਼ਾਨ ਖੜਾ ਕਰਤਾ ਪਾਰਟੀ ਦੇ ਉੱਤੇ ਤੁਸੀਂ ਤੇ ਪਾਰਟੀ ਕਿਸੇ ਲੈਵਲ ਤੇ ਨਹੀਂ ਚੱਲਦੀ ਵੀ, ਨਸ਼ੇ ਤੇ ਨੂੰ ਖਤਮ ਨਹੀਂ ਕਰ ਸਕੀ, ਮੈਡੀਕਲ ਕਾਰਡ ਤੇ ਨਹੀਂ ਕਰ ਸਕਦੀ। ਤੁਸੀਂ ਪਾਰਟੀ ਦੇ ਫੇਵਰ 'ਚ ਕਿੱਥੋਂ ਹੈਗੇ ਹੋ? ਕਿਸ ਗੱਲ ਦੇ ਉੱਤੇ ਫੇਵਰ ਤੁਹਾਨੂੰ ਇੱਕ ਲੱਗ ਰਿਹਾ ਕੋਈ ਇੱਕ ਕੰਮ ਪਾਰਟੀ ਅੱਜ ਦੀ ਡੇਟ 'ਚ ਚੰਗਾ ਕਰਦੀ ਹੋਵੇ?
ਦੇਖੋ, ਇੱਕ ਆਸ ਨਾ, ਇੱਕ ਆਸ ਲੈ ਕੇ ਬੈਠੇ ਹੋਏ ਆ, ਜਿਵੇਂ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਜੀ, ਯਾਰ ਕਿ ਹੋ ਸਕਦਾ ਮੇਰਾ ਪੰਜਾਬ ਬਚ ਜੇ। ਇਹ ਕਈ ਵਾਰ Bhagwant Mann ਜੀ ਗੱਲ ਕਰਦੇ ਰੰਗਲਾ ਪੰਜਾਬ, ਅਸੀਂ ਕਹਿੰਦੇ ਹੋ ਸਕਦਾ ਕਿਤੇ ਬਣ ਜੇ। ਉਹ ਇੱਕ ਸੁਪਨਾ ਦੇਖ ਰਹੇ ਆ ਮਗੇਰੀ ਲਾਲ ਦੇ ਕਿ ਹੋ ਸਕਦਾ ਕਿਤੇ ਪੂਰੇ ਹੋ ਹੀ ਜਾਣ, ਪਰ ਜੋ ਅੱਜ ਦਾ ਮਾਹੌਲ, 4 ਸਾਲਾਂ ਦੀ ਪਿਛਲੀ ਇਹਨਾਂ ਦੀ ਕਾਰਗੁਜ਼ਾਰੀ ਦੇਖੋ ਤੇ ਅੱਜ ਤੱਕ ਉਹ ਕੁਝ ਨਹੀਂ ਕਰ ਪਾਏ। ਉਹੀ ਸਾਰਾ ਕੁਝ ਜਿਵੇਂ ਪਹਿਲਾਂ ਸੀ ਉਹੀ ਅੱਜ ਚੱਲ ਰਿਹਾ। ਸੋ ਜੇ ਕੁਝ ਕਰ ਲੈਣਗੇ ਇੱਕ ਸਾਲ 'ਚ ਤੇ ਹੋ ਸਕਦਾ ਸਰਕਾਰ ਵੀ ਬਣ ਜੇ।
ਜਦੋਂ 22 'ਚ ਤੁਸੀਂ ਇਲੈਕਸ਼ਨ ਲੜੇ ਕਾਉਂਸਲਰ ਦੇ, ਤੁਹਾਡੀ ਵਾਈਫ ਨੇ ਲੜੇ ਸੀ?
ਹਾਂਜੀ ਹਾਂਜੀ।
ਜਿਹੜੀ ਠੀਕ ਹੈ, ਉਦੋਂ ਤੁਸੀਂ 2100 ਦੇ ਕਰੀਬ ਤੁਹਾਨੂੰ ਵੋਟਾਂ ਪਈਆਂ।
ਜੀ।
ਠੀਕ ਹੈ ਜੀ। ਹਾਰਨ ਤੋਂ ਬਾਅਦ ਤੁਹਾਡੇ ਏਰੀਏ 'ਚ ਚਰਚਾ ਬਣੀ ਵੀ ਤੁਸੀਂ ਭਾਜਪਾ ਜਾਂ ਫਿਰ ਬੈਂਸਾਂ ਨਾਲ ਵੀ ਬੈਠੇ, ਇੱਥੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚਰਚਾ ਕੌਣ ਫੈਲਾ ਰਿਹਾ? ਚਰਚਾ ਕੋਈ ਕੌਣ ਕਰਨ ਵਾਲੇ ਬੰਦੇ ਨੇ? ਅੱਜ ਤੱਕ ਮੈਨੂੰ ਤਾਂ ਪੁੱਛਿਆ ਨਹੀਂ ਕਿਸੇ ਨੇ, ਯਾਰ ਤੂੰ ਭਾਜਪਾ 'ਚ ਗਿਆ ਕਿ BJP 'ਚ ਗਿਆ ਕਿ ਨਹੀਂ, ਕਦੀ ਦੂਜੀ ਕਿਸੇ ਪਾਰਟੀ ਨੂੰ ਮਿਲਿਆ ਕਿ ਨਹੀਂ? ਮੈਂ ਤਾਂ ਕਦੀ ਨਹੀਂ ਮਿਲਿਆ ਕਿਸੇ ਨੂੰ, ਲੇਕਿਨ ਚਰਚਾ ਚੱਲਦੀ ਬਾਜ਼ਾਰ 'ਚ। ਉਹ ਸਵੇਰੇ ਉੱਠਦੇ ਨੇ, ਸਵੇਰੇ ਉੱਠਦਿਆਂ ਗੱਲ ਹੁੰਦੀ ਯਸ਼ਪਾਲ ਅੱਜ BJP ਸ਼ਾਮਲ ਹੋ ਰਿਹਾ।
ਕੌਣ ਹੈ?
ਮੇਰੇ ਬਾਰੇ ਲੋਕ ਗੱਲਾਂ ਕਰ ਰਹੇ ਆ ਜੋ ਮੈਨੂੰ ਆਫਿਸ ਤੋਂ ਪਤਾ ਚੱਲਦੀਆਂ ਨੇ। ਦੁਪਹਿਰ ਨੂੰ ਗੱਲ ਚੇਂਜ ਹੋ ਜਾਂਦੀ, ਨਹੀਂ ਜੀ ਉਹ ਤਾਂ ਕਾਂਗਰਸ 'ਚ ਜਾ ਰਿਹਾ। ਸ਼ਾਮ ਨੂੰ ਗੱਲ ਚੇਂਜ ਹੁੰਦੀ, ਉਹ ਤਾਂ ਅਕਾਲੀ ਦਲ 'ਚ ਜਾ ਰਿਹਾ। ਸੋ ਸਿਰਫ ਔਰ ਸਿਰਫ ਮੇਰਾ ਹੀ ਉਹਨਾਂ ਨੂੰ ਯਾਦ ਆਉਂਦੀ ਹੈ, ਮੇਰੇ ਤੇ ਹੀ ਚਰਚਾ ਹੁੰਦੀ। ਨਾ ਮੈਂ ਕਿਸੇ ਕਾਂਗਰਸ 'ਚ ਗਿਆ ਹਾਲੇ, ਨਾ ਮੈਂ ਕਦੀ ਕਿਸੇ ਹੋਰ ਨੂੰ ਮਿਲਿਆ, ਨਾ ਕਦੀ BJP 'ਚ ਸੋਚਿਆ ਜਾਣ ਦਾ। ਹਾਲੇ ਤੇ ਆਮ ਆਦਮੀ ਪਾਰਟੀ 'ਚ ਹੀ। ਮੈਂ ਤਾਂ ਪਹਿਲਾਂ ਹੀ ਕਹਿ ਬੈਠਾ ਕਿ ਮੈਂ ਇੱਕ ਉਹ ਦੇਖ ਰਿਹਾ ਕਿ ਹੋ ਸਕਦਾ ਰੰਗਲਾ ਪੰਜਾਬ ਬਣ ਜੇ, ਕਿਉਂਕਿ ਹਰ ਮੀਟਿੰਗ 'ਚ ਰੰਗਲੇ ਪੰਜਾਬ ਦੀ ਗੱਲ ਹੁੰਦੀ ਹੈ, ਕੀ ਪਤਾ ਪੂਰਾ ਹੋ ਹੀ ਜਾਏ, ਪਰ ਅੱਜ ਤੱਕ ਜੇ 4 ਸਾਲਾਂ ਦੀ ਗੱਲ ਕਰਿਓ ਤਾਂ ਨਹੀਂ ਪੂਰਾ ਹੁੰਦਾ ਨਜ਼ਰ ਆਉਂਦਾ।
ਓਪੋਜੀਸ਼ਨ ਵਾਲੇ ਨੇ ਜਿਹੜੇ ਉਹ ਕੇਜਰੀਵਾਲ ਦੇ ਉੱਤੇ ਬਹੁਤ ਰੌਲਾ ਪਾਉਂਦੇ ਵੀ ਉਹ ਪੰਜਾਬ ਨੂੰ ਦੇਖ ਰਿਹਾ, ਏਦਾਂ ਕਰ ਰਿਹਾ, ਮਾਨ ਸਾਹਿਬ ਦੇ ਕੁਛ ਹੈ ਨਹੀਂ ਨੇੜੇ ਵੀ। ਉਹ ਤੇ ਕੀ ਲੱਗ ਰਿਹਾ ਤੁਹਾਨੂੰ?
ਭਾਜੀ ਭਾਜੀ ਦੇਖੋ, ਵੋਟਰ ਕਿੱਥੇ ਹੈ? ਉਹੀ ਬੰਦੇ ਕਿਸੇ ਵੀ ਮੀਟਿੰਗ 'ਚ ਦੇਖ ਲਓ, ਚਾਹੇ ਉਹ ਕੇਜਰੀਵਾਲ ਸਾਹਿਬ ਦੀ ਮੀਟਿੰਗ ਹੋਏ, ਚਾਹੇ ਉਹ ਨੀਚੇ ਐਮਐਲਏ ਦੀ ਮੀਟਿੰਗ ਹੋਏ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਮੀਟਿੰਗ ਕਰ ਰਿਹਾ ਹੋਵੇ, ਬੰਦੇ ਤਾਂ ਉਹੀ ਨੇ। ਉਹ 50 ਬੰਦੇ ਆ ਮੀਟਿੰਗ 'ਚ ਵੀ ਨੇ, ਉਹੀ 50 ਬੰਦੇ ਕਮਾਊ ਪੁੱਤ ਦੂਜੀ ਮੀਟਿੰਗ 'ਚ ਨੇ, ਉਹ ਤੀਜੀ 'ਚ ਵੀ ਨੇ। ਕੁਛ ਆਮ ਵੋਟਰ ਨੂੰ ਪੁੱਛ ਲਓ, ਭਾਈ ਤੈਨੂੰ ਫਾਇਦਾ ਹੋਇਆ ਕੋਈ ਆਮ ਆਦਮੀ ਪਾਰਟੀ ਹੋ ਗਿਆ? ਉਹ ਤਾਂ ਨਹੀਂ ਜੀ ਕੋਈ। ਅੱਜ ਸਰਵੇ ਕਰਾ ਲਓ, ਪਤਾ ਲੱਗ ਜਾਊ। ਸਰਵੇ ਡੇਲੀ ਹੋ ਹੀ ਰਹੇ ਨੇ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੇ ਵੀ ਟੈਨਸ਼ਨ ਪਈ ਹੋਈ ਹੈ, ਯਾਰ ਸਰਵੇ ਸਾਡੇ ਹੱਕ 'ਚ ਹੈ ਨਹੀਂ।
2-4 ਮਹੀਨੇ 'ਚ ਜੇ ਇਹ ਚੀਜ਼ਾਂ ਨਹੀਂ ਸਹੀ ਹੁੰਦੀਆਂ, ਫਿਰ ਕੀ ਪਾਰਟੀ ਛੱਡ ਦੋਗੇ ਤੁਸੀਂ?
ਭਾਜੀ, ਪਾਰਟੀ ਛੱਡਣ ਬਾਰੇ ਉਹ ਮੈਂ ਜਿਹੜੇ ਮੇਰੇ ਦੋਸਤ, ਮੇਰੇ ਮਿੱਤਰ ਜਿਹੜੇ ਜਿਨ੍ਹਾਂ ਨੇ ਮੈਨੂੰ 2100 ਵੋਟ ਪਾਈ ਹੈ, ਉਹਨਾਂ ਨਾਲ ਚਰਚਾ ਹੋ ਗਈ ਇਸ ਮੈਟਰ ਤੇ ਜੇ ਪਾਰਟੀ ਛੱਡਣੀ ਕਿ ਰਹਿਣਾ। ਪਰ ਜੋ ਪਾਰਟੀ ਕਰ ਰਹੀ ਹੈ ਮੇਰੇ ਨਾਲ ਖਾਸ ਕਰਕੇ, ਉਹ ਮੇਰੇ ਹਿਸਾਬ ਨਾਲ ਉਹ Bhagwant Mann ਦੀ ਸੋਚ ਨਹੀਂ ਹੈ, ਉਹ ਅਰਵਿੰਦ ਕੇਜਰੀਵਾਲ ਦੀ ਸੋਚ ਨਹੀਂ ਹੈ। ਉਹ ਨੀਚੇ ਵਾਲੇ ਲੀਡਰ ਕਿਉਂ ਕਰ ਰਹੇ ਨੇ ਮੈਨੂੰ ਨਹੀਂ ਪਤਾ ਕਿ ਉਹ ਇੱਕ ਬੰਦਾ ਜਿਹੜਾ ਮਿਹਨਤੀ ਬੰਦਾ, ਜਦੋਂ ਮੇਰੀ ਲੋੜ ਸੀ ਉਦੋਂ ਤੇ ਉਹਨਾਂ ਕੋਲ ਬੰਦਾ ਹੀ ਹੈ ਨਹੀਂ ਸੀ ਕੋਈ। ਉਹ ਤੇ ਯਸ਼ਪਾਲ ਹੀ ਚਾਰ ਵਾਰਡਾਂ ਦਾ ਬਲਾਕ ਪ੍ਰਧਾਨ ਤੇ ਉਹ ਰਿਜ਼ਲਟ ਵੀ ਦਿੱਤੇ, ਠੀਕ ਹੈ ਨਾ। ਅੱਜ ਯਸ਼ਪਾਲ ਕਿਉਂ ਮਾੜਾ ਲੱਗਣ ਲੱਗ ਗਿਆ? ਚਾਹੀਦਾ ਸੀ ਨਾ ਮੈਨੂੰ ਇਵੇਂ ਡੀਗ੍ਰੇਡ ਕਰਨਾ ਤਾਂ ਕੋਈ ਚੰਗੀ ਗੱਲ ਨਹੀਂ। ਤੁਸੀਂ ਮੈਨੂੰ ਕਹਿੰਦੇ ਹੋ ਯਸ਼ਪਾਲ ਤੇਰੇ ਤੋਂ ਆਹ ਪ੍ਰੋਬਲਮ ਆ ਰਹੀ ਜੀ, ਠੀਕ ਹੈ ਨਾ, ਆਪਾਂ ਉਹਦਾ ਬਹਿ ਕੇ ਕੋਈ ਹੱਲ ਕਰਦੇ, ਪਰ ਨਹੀਂ ਮੈਨੂੰ ਪੁੱਛਿਆ ਗਿਆ ਜੀ ਆ ਜਾ ਬਸ ਕੰਮ ਕਰੀ ਜਾ। ਕਿਵੇਂ ਕੰਮ ਕਰੀ ਜਾਓ?
ਗੱਲ ਉੱਥੇ ਘੁੰਮ ਫਿਰ ਕੇ ਆ ਗਈ ਵੀ ਹਾਈ ਕਮਾਂਡ ਨੂੰ ਤੁਸੀਂ ਮਿਲਣਾ ਨਹੀਂ ਚਾਹੁੰਦੇ ਜਾਂ ਹਾਈ ਕਮਾਂਡ ਮਿਲਦਾ ਨਹੀਂ ਤੁਹਾਡੇ ਨਾਲ।
ਮੈਂ ਮਿਲਣਾ ਚਾਹੁੰਦਾ, ਮੈਨੂੰ ਮਿਲਾਓ ਤਾਂ ਸਹੀ ਕਿਸੇ ਨਾਲ। ਜਿਹਨੂੰ ਕਹੀਦਾ ਉਹ ਮਿਲਾਉਂਦਾ ਨਹੀਂ, ਸਿਰਫ ਮੇਰੇ ਤੱਕ ਸੀਮਤ ਰਹਿਣ ਬੰਦੇ।
ਕਿਹਨੂੰ ਕਹਿੰਦੇ ਹੋ ਤੁਸੀਂ ਮਿਲਾ?
ਮੈਂ ਸਭ ਨੂੰ ਕਹਿ ਬੈਠਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਨੂੰ ਕਿਹਾ, ਮੈਂ MLA ਸਾਹਿਬ ਨੂੰ ਕਿਹਾ, ਮੈਂ ਹਰ ਬੰਦੇ ਨੂੰ ਕਹਿੰਦਾ ਜਿਹੜਾ ਵੀ ਮੈਨੂੰ ਮਿਲਦਾ, ਮੈਂ ਕਹਿੰਦਾ ਯਾਰ ਮੈਨੂੰ ਮਿਲਾਓ ਤੁਸੀਂ, ਮੈਂ ਆਪਣੇ ਦਿਲ ਦੀ ਗੱਲ ਤੇ ਰੱਖਾਂ ਕਿ ਆਮ ਆਦਮੀ ਪਾਰਟੀ ਆਹੀ ਸੀ ਜਿਹੜੀਆਂ ਆਹੀ ਪਾਰਟੀ ਦੇ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ।
ਸੀਨੀਅਰ ਲੀਡਰਸ਼ਿਪ ਤਾਂ ਕਹਿੰਦੀ ਵੀ ਜਦੋਂ ਮਰਜ਼ੀ ਮਿਲ ਲਓ ਆ ਕੇ ਸਾਨੂੰ, ਤੁਸੀਂ ਕਹਿੰਦੇ ਮਿਲਾਉਂਦਾ ਕੋਈ ਨਹੀਂ।
ਬਿਲਕੁਲ ਭਾਜੀ, ਕੋਈ ਮਿਲ ਹੀ ਨਹੀਂ ਸਕਦਾ, ਇਹ ਤੇ ਸਿਰਫ ਦਿਖਾਵਾ ਹੈ, ਇਹ ਤੇ ਦਿਖਾਵਾ ਹੈ, ਕੋਈ ਕਿਸੇ ਨੂੰ ਨਹੀਂ ਮਿਲ ਸਕਦਾ।
ਤੁਸੀਂ ਆਪ ਕੋਸ਼ਿਸ਼ ਕੀਤੀ ਕਿ ਕੇਜਰੀਵਾਲ ਜੀ ਨੂੰ ਮਿਲਣ ਨੂੰ, ਮਨੀਸ਼ ਸਿਸੋਦੀਆ ਨੂੰ ਮਿਲਣ ਨੂੰ?
ਬਹੁਤ ਕੋਸ਼ਿਸ਼ਾਂ ਕੀਤੀਆਂ ਨੇ ਜੀ, ਨਾ ਹਾਂ ਕੋਈ ਨਹੀਂ ਮਿਲਣ ਦਿੰਦਾ,
ਨਹੀਂ ਮਿਲਣ ਦਿੰਦੇ। ਤੁਹਾਡਾ ਕਹਿਣ ਦਾ ਮਤਲਬ ਆਮ ਆਦਮੀ ਪਾਰਟੀ ਨਹੀਂ ਹੈਗੀ ਤੇ ਗੱਲਾਂ ਹੀ ਨੇ ਜਾਂ ਨਹੀਂ ਮਿਲਦੇ, ਫਿਰ ਹਾਈ ਕਮਾਂਡ ਵੀ ਇਹਦੇ ਚ ਇਨਵੋਲਵ ਹੈਗਾ, ਮਤਲਬ ਇਸ ਤਰ੍ਹਾਂ ਦਾ।
ਸਿਰਫ ਗੱਲਾਂ, ਸਿਰਫ ਗੱਲਾਂ ਜੀ, ਕੋਈ ਹਾਂ ਇਹ ਧੋਖਾ ਹੋਇਆ, ਪੰਜਾਬ ਨਾਲ ਧੋਖਾ ਹੋਇਆ, ਮੈਂ ਤਾਂ ਇਹ ਸਮਝਦਾ।
ਫਿਰ ਤੁਸੀਂ ਨਾਲੇ ਕਰੇ ਪੰਜਾਬ ਦਾ ਧੋਖਾ, ਹਾਈ ਕਮਾਂਡ ਵੀ ਹੁੰਦਾ, ਫਿਰ ਤੁਸੀਂ ਕਹਿੰਦੇ ਹੋ ਅਸੀਂ ਮਿਲਣਾ ਨਹੀਂ।
ਭਾਜੀ ਸਮਝੇ ਨਹੀਂ ਯਾਰ, ਮੈਂ ਇੱਕ ਸੋਚ ਲੈ ਕੇ ਚੱਲਿਆ, ਮੰਨ ਲਓ ਕਿ ਮੈਂ ਜਿਵੇਂ ਸਾਨੂੰ ਸੁਪਨੇ ਦਿਖਾਏ ਗਏ ਜੀ ਤੁਸੀਂ ਲੀਡਰ ਨੂੰ ਕੋਲ ਬਹਿ ਕੇ ਗੱਲ ਕਰ ਸਕਦੇ ਹੋ, ਯਾਰ ਅਸੀਂ ਪੂਰੀਆਂ ਕੋਸ਼ਿਸ਼ਾਂ ਕਰਕੇ ਦੇਖ ਲਈਆਂ। ਇੱਥੇ ਵੀ ਤੁਸੀਂ ਆ ਜਾਓ, ਇੰਨੀ ਸਿਕਿਉਰਿਟੀ, ਉਹਦੇ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ, ਮਿਲਣਾ ਤੇ ਵੱਡੀ ਗੱਲ ਹੈ।
ਮਤਲਬ ਹਜੇ ਵੀ ਤੁਸੀਂ 4-5 ਮਹੀਨੇ 27 ਤੋਂ ਪਹਿਲਾਂ ਐਕਸਪੈਰੀਮੈਂਟ ਕਰਨਾ ਚਾਹੁੰਦੇ ਹੋ ਵੀ ਸ਼ਾਇਦ ਕੁਝ ਹੋ ਜਾਵੇ, ਰੰਗਲਾ ਪੰਜਾਬ।
ਸ਼ਾਇਦ ਰੰਗਲਾ ਪੰਜਾਬ ਬਣ ਜੇ। ਹਾਂਜੀ
ਜੇ ਨਹੀਂ ਬਣਦਾ, ਜੇ ਇਹ ਖਰੇ ਨਹੀਂ ਉਤਰਦੇ, ਤੇ ਫਿਰ ਤੁਹਾਨੂੰ ਕੀ ਲੱਗ ਰਿਹਾ ਵੀ ਕਿ ਕਿਹੜੀ ਪਾਰਟੀ ਸੈਕੰਡ ਆਪਸ਼ਨ ਲੱਗ ਰਹੀ ਤੁਹਾਨੂੰ ਵੀ?
ਨਹੀਂ, ਮੈਂ ਕਹਿ ਬੈਠਾ ਜੀ, ਮੈਂ ਹਾਲੇ ਸੋਚਿਆ ਨਹੀਂ ਮੈਂ ਕਿਹੜੀ ਪਾਰਟੀ ਜਾਣਾ, ਪਰ ਜਿਵੇਂ ਵੀ ਮੇਰੇ ਦੋਸਤ, ਮੇਰੇ ਜਿਹੜੇ ਵੀ ਟੀਮ ਸੀ ਮੇਰੀ, ਜਿਵੇਂ ਉਹ ਹੁਕਮ ਲਾਣਗੇ ਉਹਨਾਂ ਉਵੇਂ ਕਰਾਂਗੇ। ਜੇ ਉਹ ਕਹਿਣਗੇ ਆਮ ਆਦਮੀ ਪਾਰਟੀ ਰਹਿਣਾ ਹੈ ਤੇ ਫਿਰ ਠੀਕ ਹੈ, ਫਿਰ ਸੋਚਾਂਗੇ ਉਹਦੇ ਬਾਰੇ। ਜੇ ਕੁਝ ਹੋਰ ਉਹ ਫੈਸਲਾ ਹੋਊਗਾ, ਉਹ ਉਹਨਾਂ ਦੋਸਤਾਂ ਦਾ ਹੀ ਹੁੰਦਾ ਫੈਸਲਾ, ਆਪ ਇਕੱਲਾ ਬੰਦਾ ਵੱਡਾ ਨਹੀਂ ਹੋ ਸਕਦਾ।
ਉਹ ਤੁਹਾਡੇ ਕਹਿਣ ਦੇ ਹਿਸਾਬ ਨਾਲ ਵੀ ਹਜੇ ਸਰਕਾਰ ਨਹੀਂ ਸਹੀ ਢੰਗ ਨਾਲ ਚੱਲਦੀ, ਸਹੀ ਢੰਗ ਨਾਲ ਕੰਮ ਨਹੀਂ ਹੋ ਰਹੇ, ਤੇ ਲੇਕਿਨ ਤੁਹਾਨੂੰ ਕੀ ਲੱਗਦਾ ਵੀ ਦੂਜੀ ਆਪਸ਼ਨ ਤੁਹਾਨੂੰ, ਵੈਸੇ ਤੁਹਾਡਾ ਐਕਸਪੀਰੀਅੰਸ ਜ਼ਿੰਦਗੀ ਦਾ ਕੀ ਕਹਿਣਾ, ਤੁਸੀਂ ਪੁਰਾਣੇ ਕਾਂਗਰਸੀ ਹੋ, 20-22 ਸਾਲ ਤੁਸੀਂ ਕਾਂਗਰਸ ਚਲਾਏ ਨੇ, ਤੁਹਾਨੂੰ ਕਾਂਗਰਸ ਬੈਸਟ ਲੱਗ ਰਹੀ ਹੈ ਪੰਜਾਬ ਲਈ? ਜੇ ਨਹੀਂ ਆਉਂਦੇ BJP ਲੱਗ ਰਹੀ ਹੈ, ਅਕਾਲੀ ਦਲ ਲੱਗ ਰਿਹਾ, ਕੀ ਲੱਗ ਰਿਹਾ ਤੁਹਾਨੂੰ ਇਹਨਾਂ 'ਚ?
ਦੇਖੋ ਮੇਰੇ ਲਈ ਬੈਸਟ ਉਹੀ ਹੈ ਜੀ ਜਿਹੜਾ ਪੰਜਾਬ ਦਾ ਫਾਇਦਾ ਕਰੇ। ਮੈਂ ਪੰਜਾਬ ਦੇ ਰੰਗਲੇ ਪੰਜਾਬ ਦੇ ਸੁਪਨੇ ਲਈ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। 20 ਸਾਲ ਦਾ ਮੈਂ ਕਾਂਗਰਸ ਸੀਗਾ, ਕਾਂਗਰਸ ਛੱਡ ਕੇ ਸਿਰਫ ਆਹ ਇੱਕ ਸੋਚ ਲੈ ਕੇ ਆਏ ਸੀ ਹੋ ਸਕਦਾ ਆਹ ਕੁਝ ਕਰ ਜਾਣ, ਪਰ ਨਹੀਂ ਹੋਇਆ।
ਸੋ ਇਹਦੇ ਬਾਰੇ ਜਿਹੜੀ ਪਾਰਟੀ ਜਿਹੜੀ ਹੁਕਮ ਹੋਊਗਾ ਮੇਰੇ ਦੋਸਤਾਂ ਦਾ, ਉਹੀ ਜੁਆਇਨ ਕਰ ਲਾਂਗੇ, ਕੋਈ ਏਡੀ ਗੱਲ ਵੀ ਨਹੀਂ। ਮੈਂ ਤੇ ਫਿਰ ਜੇ ਰਾਜਨੀਤੀ 'ਚ ਰਿਹਾ ਤੇ ਪਾਰਟੀ ਫਾਇਦੇ ਲਈ ਰਹਿਣਾ, ਲੋਕਾਂ ਦਾ ਕਿੱਥੇ ਕੁ ਫਾਇਦਾ ਕਰ ਸਕਨੇ ਹਾਂ ਅਸੀਂ।
ਤੁਸੀਂ 22 ਚ ਜੁਆਇਨਿੰਗ ਕੀਤੀ ਪਾਰਟੀ ਦੀ, 27 ਵਾਲੇ 4 ਸਾਲਾਂ 'ਚ ਤੁਹਾਨੂੰ ਕੀ ਲੱਗ ਰਿਹਾ ਹੈ ਕ੍ਰਾਈਮ ਤੇ ਕੀ ਲੱਗ ਰਿਹਾ ਵੀ ਕ੍ਰਾਈਮ,
22 'ਚ, ਹਾਂਜੀ। ਹਾਂਜੀ, ਦੇਖੋ 4 ਸਾਲਾਂ 'ਚ ਰਿਜ਼ਲਟ ਜ਼ੀਰੋ, ਮੇਰੇ ਹਿਸਾਬ ਨਾਲ ਤਾਂ ਏਡਾ ਵਧੀਆ ਨਹੀਂ ਕੁਛ ਹੋਇਆ।
ਖਾਸ ਕਰਕੇ ਕ੍ਰਾਈਮ ਤੇ ਕੀ ਲੱਗ ਰਿਹਾ?
ਕ੍ਰਾਈਮ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਵਧੀਆ ਹੀ ਹੈ, ਘਟਿਆ ਨਹੀਂ। ਸਿੱਧਾ ਹੁਣ ਤੇ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਗੋਲੀ ਮਾਰੀ ਸੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ। ਇੱਦਾਂ ਦੇ ਬਹੁਤ ਹੈ, ਘਰ ਜਾ ਕੇ ਗੁੰਡਾਗਰਦੀ ਚੱਲ ਰਹੀ ਹੈ, ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕੁਛ।
ਹਲਕੇ ਦੇ MLA ਨੂੰ ਕਿੱਦਾਂ ਦੇਖਦੇ ਹੋ?
ਉਹਦੇ ਬਾਰੇ ਮੈਂ ਕੀ ਕਹਾਂ ਜੀ, ਠੀਕ ਆ, ਚੱਲ ਰਿਹਾ ਸਾਰਾ ਕੁਛ। ਹੁਣ ਇਹ ਇੱਕ ਸਾਲ ਕੱਢਣਾ ਹੀ ਪੈਣਾ ਕਿਸ ਤਰੀਕੇ ਪਬਲਿਕ ਨੂੰ।
ਤੇ ਦੁਬਾਰਾ ਪਾਰਟੀ ਉਹਨਾਂ ਨੂੰ ਨਵਾਜ ਦਿੰਦੀ ਟਿਕਟ ਦੇ ਕੇ ਫਿਰ?
ਨਹੀਂ, ਪਾਰਟੀ ਜੇ ਮੈਨੂੰ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ ਤਾਂ ਉਹ ਮਾਹੌਲ ਉਹੀ ਸੀ ਸਾਰਾ, ਫਿਰ ਮੈਂ ਇਲੈਕਸ਼ਨ ਹੀ ਨਹੀਂ ਲੜਾਂਗਾ ਆਮ ਆਦਮੀ ਪਾਰਟੀ, ਇਹ ਵੀ ਮੇਰਾ ਵਾਅਦਾ। ਜੇ ਉਹੀ ਪਹਿਲੇ ਵਾਲੀ ਟੀਮ ਰਹਿ ਗਈ ਤੇ ਆਮ ਆਦਮੀ ਪਾਰਟੀ ਤੋਂ ਮੈਂ ਇਲੈਕਸ਼ਨ ਨਹੀਂ ਲੜਾਂਗਾ, ਨਾ ਲੜਨਾ ਮਨਜ਼ੂਰ ਹੈ।
ਫਿਰ 27 'ਚ ਜਾ ਕੇ ਚੇਂਜ ਕਰੋਗੇ ਤੇ ਇਲੈਕਸ਼ਨਾਂ ਤੋਂ ਪਹਿਲਾਂ ਚੇਂਜ ਕਰੋਗੇ?
ਮੈਂ ਪਾਰਟੀ ਚਾਹੇ ਮੈਂ ਅੱਜ ਜੇ ਇਸ ਵਾਰ ਦੀ ਗੱਲ ਕਰਾਂ 2024 ਵਾਲੀ ਕਾਰਪੋਰੇਸ਼ਨ ਇਲੈਕਸ਼ਨ ਦੀ, ਮੈਂ ਆਜ਼ਾਦ ਖੜਦਾ ਤੇ ਜਿੱਤ ਜਾਣਾ ਸੀ,
ਠੀਕ ਹੈ।
ਆਜ਼ਾਦ ਖੜਦਾ ਤੇ ਜਿੱਤ ਜਾਣਾ ਸੀ, ਮੈਨੂੰ ਤਾਂ ਪਾਰਟੀ ਮਰਵਾ ਗਈ।
ਯਸ਼ਪਾਲ ਜੀ, ਤੁਸੀਂ ਕਾਂਗਰਸ ਛੱਡੀ ਜਦੋਂ?
ਮੈਂ 2022 ਛੱਡੀ ਹੈ ਜੀ।
22 ਛੱਡੀ, ਕਿਸ ਕਾਰਨ ਛੱਡੀ?
ਦੇਖੋ, ਮੈਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੋ ਆਪਣੇ ਹਲਕਾ ਆਤਮਨਗਰ ਦੇ MLA ਨੇ, ਮੇਰੇ ਪਹਿਲਾਂ ਵੀ ਉਹਨਾਂ ਨਾਲ ਪਿਆਰ ਸੀ, ਤੇ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡੀ ਤੇ ਮੈਨੂੰ ਵੀ ਲੱਗਿਆ ਕਿ ਯਾਰ ਸਾਡਾ ਬੌਸ ਅਗਰ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ, ਸਾਨੂੰ ਵੀ ਜਾਣਾ ਚਾਹੀਦਾ, ਤੇ ਉਸ ਕਰਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਤੇ ਹੁਣ ਕੀ ਹੋ ਗਿਆ ਐਸਾ ਕਿ ਤੁਹਾਡਾ ਇੰਨਾ ਪਿਆਰ ਸੀ ਕੁਲਵੰਤ ਸਿੰਘ ਸਿੱਧੂ ਜੀ ਨਾਲ?
ਇੱਕ ਨਾ ਕਹਾਵਤ ਆ, ਗਾਣਾ ਜਿਹਾ ਇੱਕ ਸੀਗਾ ਕਿ ਤੈਨੂੰ ਭੁੱਲ ਗਏ ਨਾ ਯਾਰ ਪੁਰਾਣੇ, ਨਵਿਆਂ ਦੇ ਗਲ ਲੱਗੇ। ਸੋ ਜੋ ਨਵੇਂ ਹੁੰਦੇ ਆ ਨਾ, ਉਹ ਬਸ 4 ਦਿਨ ਦੇ ਹੁੰਦੇ ਨੇ, ਪੁਰਾਣੇ ਫਿਰ ਵੀ ਪੁਰਾਣੇ ਹੀ ਹੁੰਦੇ ਨੇ। ਮਿੱਤਰ ਪੁਰਾਣਾ ਨਹੀਂ ਬਦਲਣਾ ਚਾਹੀਦਾ। ਪਤਾ ਨਹੀਂ ਉਹਨਾਂ ਨੂੰ ਕੀ ਲੱਗਿਆ, ਕੀ ਉਹਨਾਂ ਦੀ ਸੋਚ ਬਣੀ, ਜਾਂ ਕਿਵੇਂ ਕਿਹੜਾ ਬੰਦਾ ਉਹਨਾਂ ਨੂੰ ਇਸ ਤਰੀਕੇ ਨਾਲ ਗਾਈਡ ਕਰ ਰਿਹਾ ਕਿ ਅਸੀਂ ਪੁਰਾਣੀ ਟੀਮ ਹੀ ਮਾਰ ਲਈ ਸਾਰੀ।
ਗੱਲ ਹੁਣੇ ਲਾ ਕੇ ਛੱਡਿਆ ਜਾਂ ਪਹਿਲਾਂ ਹੀ ਛੱਡਤਾ? 4.25 ਸਾਲ ਹੋ ਗਏ ਤਕਰੀਬਨ।
ਨਹੀਂ, ਮੈਂ ਕੁਲਵੰਤ ਸਿੰਘ ਸਿੱਧੂ ਦਾ ਵਫਾਦਾਰ ਬੰਦਾ ਸੀ, ਅੱਜ ਵੀ ਉਹਨਾਂ ਨਾਲ ਵਫਾਦਾਰੀ ਦਿਖਾਉਂਦੇ ਹਾਂ, ਪਰ ਗੱਲ ਹੈ ਕਿ ਉਹਨਾਂ ਦੀ ਸੋਚ ਹੁਣ ਮੈਂ ਨਹੀਂ ਕੁਝ ਕਹਿ ਸਕਦਾ ਕਿ ਉਹਨਾਂ ਨੂੰ ਕੀ ਲੱਗਿਆ, ਕੀ ਉਹ ਕਰ ਰਹੇ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮੈਨੂੰ ਡਿਗਰੇਡ ਕੀਤਾ ਜਾ ਰਿਹਾ ਪਾਰਟੀ।
ਜਿਹੜੀ ਕੌਂਸਲਰ ਦੀ ਟਿਕਟ ਦੀ ਤੁਹਾਨੂੰ ਕੁਲਵੰਤ ਸਿੱਧੂ ਨੇ ਦਵਾਈ?
ਹਾਂਜੀ, ਕੁਲਵੰਤ ਸਿੱਧੂ ਜੀ ਨੇ ਦਵਾਈ।
ਠੀਕ। ਹੁਣ ਤੁਹਾਨੂੰ ਕੀ ਲੱਗ ਰਿਹਾ ਵੀ ਹੁਣ ਕੁਲਵੰਤ ਸਿੱਧੂ ਵੀ ਤੁਹਾਡੇ ਤੋਂ ਦੂਰ ਨੇ, ਤੁਹਾਡੇ ਤੋਂ ਆਪ ਦੇ ਜਿੰਨੇ ਸੀਨੀਅਰ ਆਗੂ ਨੇ, ਭਾਵੇਂ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਨੇ, ਨਿਤਿਨ ਕੋਈ ਆ, ਸਾਰੇ ਤੁਹਾਡੇ ਤੋਂ ਦੂਰ ਨੇ। ਉਹ ਤੁਹਾਡੀ ਕੋਈ ਗੱਲ ਨਹੀਂ ਸੁਣਦੇ ਤੁਹਾਡੀ।
ਦੇਖੋ, ਮੇਰੀ ਹਾਈ ਕਮਾਂਡ ਸਿਰਫ ਕੁਲਵੰਤ ਸਿੱਧੂ ਸੀਗੇ। ਆਪਾਂ ਉਹ ਸੋਚ ਲੈ ਕੇ ਚੱਲੀ ਯਾਰ ਸਾਡਾ ਮੇਨ ਆਹੀ ਹੈ, ਕੁਲਵੰਤ ਸਿੰਘ ਸਿੱਧੂ ਜੀ ਨਾਲ ਹੀ ਹੈਗੇ ਆ, ਉਹਨਾਂ ਨਾਲ ਹੀ ਰਹਿਣਾ। ਪਰ ਇੱਕ ਦਿਲ 'ਚ ਇੱਕ ਨਾ ਅੱਜ ਵੀ ਟੀਸ ਹੈਗੀ, ਇੱਕ ਦਰਦ ਹੈਗਾ ਕਿ ਯਾਰ ਮੈਨੂੰ ਹਾਈ ਕਮਾਂਡ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਕਦੇ ਵੀ। ਅਕਸਰ ਮੈਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਿਆ, 4 ਸਾਲ ਦਫ਼ਤਰ ਖੋਲ੍ਹੇ, ਆਮ ਆਦਮੀ ਪਾਰਟੀ ਲਈ ਨਾਅਰੇ ਲਾਉਂਦੇ ਰਹੇ, ਆਮ ਆਦਮੀ ਪਾਰਟੀ ਲਈ ਕੰਮ ਕੀਤਾ, ਔਰ ਹਾਈ ਕਮਾਂਡ ਨੇ ਇੱਕ ਵਾਰ ਵੀ ਨਹੀਂ ਕੋਸ਼ਿਸ਼ ਕੀਤੀ ਯਾਰ ਸਾਡਾ ਇੱਕ ਬੰਦਾ ਕਿਸੇ ਗੱਲੋਂ ਹਾਰਿਆ ਜਾਂ ਕਿਸੇ ਗੱਲੋਂ ਅਸੀਂ ਹਰਾਇਆ, ਜੋ ਵੀ ਹੋਇਆ, ਅਸੀਂ ਇੱਕ ਵਾਰ ਮਿਲੀਏ ਤੇ ਸਹੀ। ਮੇਰੇ ਕੋਲ ਮੱਕੜ ਸਾਹਿਬ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਉਹ ਵੀ ਆਏ, ਉਹ ਦਿੱਲੀ ਦੇ ਇੱਕ ਦੋ ਬੰਦਾ ਆਇਆ ਹੋਵੇ, ਉਹਨਾਂ ਨੂੰ ਦੱਸੀ ਯਾਰ ਸਾਨੂੰ ਮਿਲਾਓ ਤੁਸੀਂ। ਪਰ ਕਿਤੇ ਨਾ ਕਿਤੇ ਗੱਲ ਹੈ ਕਿ ਉਹ ਬਿੱਲੀ ਦੇ ਗਲ 'ਚ ਘੰਟੀ ਕੌਣ ਬੰਨੇ, ਉਹ ਗੱਲਾਂ ਇੱਥੇ ਤੱਕ ਹੀ ਖਤਮ ਹੋ ਜਾਂਦੀਆਂ, ਅੱਗੇ ਕੋਈ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹ ਸਿਰਫ ਇੱਕ ਸੋਚ ਹੈ ਯਾਰ ਅਸੀਂ ਬੰਦਾ ਦੂਜਾ ਲੈਣਾ ਸੀ ਲੈ ਲਿਆ।
ਹਾਈ ਕਮਾਂਡ 'ਚ ਕਿਹਨੂੰ ਮਿਲਣਾ ਚਾਹੁੰਦੇ ਹੋ ਤੁਸੀਂ?
ਸਿਸੋਦੀਆ ਜੀ ਨੂੰ ਮਿਲਾ ਦੇਣ, ਆਪਣੇ ਪੰਜਾਬ ਦੇ ਪ੍ਰਭਾਵੀ ਨੇ, ਤੇ ਹੋ ਸਕਦਾ ਮੇਰੀ ਗੱਲ ਨੂੰ ਸਮਝ ਸਕਣ ਜਾਂ ਹੋ ਸਕਦਾ ਅਸੀਂ ਆਪਣੀ ਗੱਲ ਰੱਖਣ 'ਚ ਕਾਮਯਾਬ ਹੋਈਏ।
ਜਿਹੜੇ ਤੁਹਾਡੇ ਵਰਗੇ ਹੋਰ ਹਰ ਸਿਆਸਤ ਪਾਰਟੀ ਦੇ ਵਿੱਚ ਕੋਈ ਨਾ ਕੋਈ ਆਗੂ ਆਪਣੇ ਸੀਨੀਅਰ ਲੀਡਰਸ਼ਿਪ ਤੋਂ ਨਾਰਾਜ਼ ਹੁੰਦਾ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਜੀ ਜੇ ਫਿਰ 2027 ਜਿੱਤਣਾ ਤੇ ਤੁਹਾਨੂੰ ਉਹ ਪੁਰਾਣੇ ਬੰਦੇ ਕਿਤੇ ਨਾ ਕਿਤੇ ਉਹਨਾਂ ਨੂੰ ਮਿਲਣਾ ਪੈਣਾ। ਉਹ ਕੁਛ ਮੰਗ ਨਹੀਂ, ਮੈਂ ਕੁਛ ਨਹੀਂ ਮੰਗ ਰਿਹਾ ਭਾਜੀ, ਮੇਰਾ ਠੀਕ ਹੈ ਪ੍ਰਭੂ ਦੀ ਕਿਰਪਾ ਹੈ, ਲੇਕਿਨ ਮੈਂ ਇੰਨਾ ਤਾਂ ਜ਼ਰੂਰ ਚਾਹੁੰਦਾ ਯਾਰ ਮੇਰੀ ਕੋਈ ਗੱਲ ਤੇ ਸੁਣੇ। ਮੈਂ ਤਾਂ ਨਹੀਂ ਕਹਿ ਰਿਹਾ ਕਿ ਮੈਨੂੰ ਕੋਈ ਅਹੁਦਾ ਦੇਵੋ ਜਾਂ ਮੈਨੂੰ ਕੋਈ ਚੇਅਰਮੈਨ ਨਹੀਂ ਦੇਵੋ, ਮੈਂ ਕੁਛ ਨਹੀਂ ਮੰਗਦਾ, ਲੇਕਿਨ ਮੇਰੇ ਦਿਲ 'ਚ ਜੋ ਦੁੱਖ ਹੈ ਉਹ ਤਾਂ ਕੋਈ ਸੁਣੇ ਨਾ।
ਚਲੋ ਸ਼ਰਮਾ ਜੀ, ਅਸੀਂ ਆਸ ਰੱਖਦੇ ਹਾਂ ਵੀ ਹਾਈ ਕਮਾਂਡ ਤੱਕ ਤੁਹਾਡਾ ਮੈਸੇਜ ਪਹੁੰਚੇ ਤੇ ਮਨੀਸ਼ ਸਿਸੋਦੀਆ ਜੀ ਤੁਹਾਨੂੰ ਬਹੁਤ ਜਲਦ ਹੀ ਮਿਲਣ। ਉਸ ਤੋਂ ਅਗਲਾ ਇੰਟਰਵਿਊ ਤੁਹਾਨੂੰ ਉਦੋਂ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।